ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਦੇ ਇਸ ਰਮਣੀਕ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, Gurudwara Shri Amb Sahib Mohali Punjab। ਸਿੱਖਾਂ ਦੇ ਸੱਤਵੇਂ ਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨ ਇਸ ਸਥਾਨ ਤੇ ਪੈਂਦੇ ਨੇ। ਇਸ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਸੰਪੂਰਨ ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੁਦਰਤ ਦੀ ਗੋਦ ਦੇ ਵਿੱਚ ਮੋਹਾਲੀ ਸ਼ਹਿਰ ਦੇ ਵਿੱਚ ਵਸਿਆ ਹੋਇਆ ਬਹੁਤ ਹੀ ਸੁੰਦਰ ਤੇ ਰਮਣੀਕ ਸਥਾਨ ਗੁਰਦੁਆਰਾ ਸ਼੍ਰੀ ਅੰਬ ਸਾਹਿਬ। ਸਿੱਖ ਇਤਿਹਾਸ ਦੇ ਇੱਕ ਅਜਿਹੇ ਪੰਨੇ ਦੀ ਅੱਜ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਪੰਨੇ ਦੇ ਉੱਤੇ ਇੱਕ ਭਗਤ ਦੀ ਗੁਰੂ ਦੇ ਨਾਲ ਜਿਹੜੀ ਪ੍ਰੀਤ ਆ ਉਹ ਸਾਫ਼ ਦਿਖਦੀ ਆ। ਇਸ ਵੀਡੀਓ ਦੇ ਵਿੱਚ ਆਪਾਂ ਭਾਈ ਕੁਰਮ ਜੀ ਬਾਰੇ ਜਿਹੜੀ ਗੱਲਬਾਤ ਆ ਉਹ ਕਰਾਂਗੇ। ਇਸ ਸਮੇਂ ਮੈਂ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਫੇਸ ਅੱਠ ਮੋਹਾਲੀ ਦੇ ਵਿੱਚ ਆ। ਜਿਵੇਂ ਪਿੱਛੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਚੰਡੀਗੜ੍ਹ ਤੇ ਮੋਹਾਲੀ ਦੇ ਬਿਲਕੁਲ ਹੀ ਵਿਚਕਾਰ, ਬਿਲਕੁਲ ਹੀ ਨੇੜੇ ਬਣਿਆ ਹੋਇਆ, ਅੱਠ ਫੇਸ ਮੋਹਾਲੀ ਦੇ ਵਿੱਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ। ਇਸ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਇਤਿਹਾਸ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਗੁਰਦੁਆਰਾ ਸਾਹਿਬ ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਗੁਰੂ ਸਾਹਿਬ ਦਿੱਲੀ ਵੱਲੋਂ ਆਉਂਦੇ ਹੋਏ ਆਪਣੇ ਇੱਕ ਪਿਆਰੇ ਭਗਤ ਕੁਰਮ ਕੋਲ ਰੁਕਦੇ ਨੇ। ਇਹ ਸਾਰਾ ਬਾਗ ਜੋ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਅੰਬਾਂ ਦਾ, ਇਹ ਉਹਨਾਂ ਦਾ ਹੀ ਆ ਉਸੇ ਸਮੇਂ ਦਾ। ਇਸ ਵੀਡੀਓ ਦੇ ਵਿੱਚ ਆਪਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਥੇ ਖੜ ਕੇ ਵੀਡੀਓ ਬਣਾਉਣ ਦਾ ਕਾਰਨ, ਬਹੁਤ ਦੁੱਖ ਨਾਲ ਮੈਂ ਤੁਹਾਨੂੰ ਸਾਰੇ ਵਿਊਅਰਸ ਨੂੰ ਇਹ ਗੱਲ ਦੱਸਣੀ ਚਾਹੁੰਦਾ, ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧਕੀ ਕਮੇਟੀ ਤੋਂ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ, ਮਨਜ਼ੂਰੀ ਨਹੀਂ ਮਿਲੀ। ਬਹੁਤ ਦੁਖੀ ਹਿਰਦੇ ਨਾਲ ਮੈਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਿਹਾ। ਇਸ ਸਮੇਂ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਬਾਹਰ ਵਾਲੇ ਪਾਸੇ ਆ, ਪਰ ਗੁਰੂ ਇਤਿਹਾਸ ਦੀ ਸਾਂਝ ਆਪਾਂ ਤੁਹਾਡੇ ਨਾਲ ਜ਼ਰੂਰ ਪਾਵਾਂਗੇ, ਕਿਉਂਕਿ ਕਈ ਅਜਿਹੇ ਭਗਤ ਤੇ ਕਈ ਅਜਿਹੇ ਸਥਾਨ ਹੋਏ ਨੇ ਜਿੱਥੇ ਗੁਰੂ ਸਾਹਿਬ ਨੇ ਆਪਣੀ ਅਪਾਰ ਬਖਸ਼ਿਸ਼ ਤੇ ਕਿਰਪਾ ਕੀਤੀ ਆ।
ਉਹਨਾਂ ਚੋਂ ਹੀ ਇੱਕ ਸੀਗੇ ਭਾਈ ਕੁਰਮ ਜੀ। ਭਾਈ ਕੁਰਮ ਲੰਬੇ ਪਿੰਡ ਦੇ ਰਹਿਣ ਵਾਲੇ ਸੀ। ਮੋਹਾਲੀ ਦੇ ਬਿਲਕੁਲ ਨਾਲ ਇਹ ਲੰਬੇ ਪਿੰਡ ਦੀ ਆਪਾਂ ਹਦੂਦ ਤੇ ਆ। ਲੰਬੇ ਪਿੰਡ ਦੇ ਰਹਿਣ ਵਾਲੇ ਸੀ, ਅੰਬਾਂ ਦਾ ਬਾਗ ਸੀ ਉਹਨਾਂ ਦਾ, ਤੇ ਉਹ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਨੇ, ਪੰਜਵੇਂ ਪਾਤਸ਼ਾਹ ਜੀ ਦੇ। ਉੱਥੇ ਜਦੋਂ ਉਹ ਜਾਂਦੇ ਨੇ ਤਾਂ ਉੱਥੇ ਕਾਬਲ ਕੰਧਾਰ ਤੋਂ ਸੰਗਤਾਂ ਆਈਆਂ ਹੁੰਦੀਆਂ ਨੇ, ਹੋਰ ਵੀ ਬੜੀਆਂ ਦੂਰੋਂ ਦੂਰੋਂ ਸੰਗਤਾਂ ਆਈਆਂ ਹੁੰਦੀਆਂ ਨੇ। ਕਾਬਲ ਕੰਧਾਰ ਦੀਆਂ ਸੰਗਤਾਂ ਗੁਰੂ ਸਾਹਿਬ ਨੂੰ ਅੰਬ ਭੇਟ ਕਰਦੀਆਂ ਨੇ। ਉੱਥੇ ਭਾਈ ਕੁਰਮ ਜੀ ਦੇ ਦਿਲ ਦੇ ਵਿੱਚ ਇਹ ਗੱਲ ਜਾਂਦੀ ਹੈ ਕਿ ਮੈਂ ਗੁਰੂ ਸਾਹਿਬ ਲਈ ਕੋਈ ਭੇਟਾ ਹੀ ਨਹੀਂ ਲੈ ਕੇ ਆਇਆ। ਉੱਥੇ ਦਰਬਾਰ ਸਜਿਆ ਹੁੰਦਾ, ਦੀਵਾਨ ਸਜੇ ਹੁੰਦੇ ਨੇ, ਉਹਨਾਂ ਤੋਂ ਬਾਅਦ ਸਾਰੀ ਸੰਗਤ ਨੂੰ ਪ੍ਰਸ਼ਾਦ ਭੋਗ ਵਰਤਾਇਆ ਜਾਂਦਾ ਉਹਨਾਂ ਹੀ ਅੰਬਾਂ ਦਾ। ਤਾਂ ਭਾਈ ਕੁਰਮ ਜੀ ਦੇ ਮਨ ਦੇ ਵਿੱਚ ਸੀਗਾ ਕਿ ਗੁਰੂ ਸਾਹਿਬ ਨੂੰ ਕੋਈ ਭੇਟਾ ਦੇਣੀ ਆ, ਉਸੇ ਅੰਬ ਨੂੰ ਸੰਭਾਲ ਕੇ ਰੱਖ ਲੈਂਦੇ ਨੇ। ਤੇ ਦੂਸਰੇ ਦਿਨ ਜਦੋਂ ਗੁਰੂ ਸਾਹਿਬ ਅੱਗੇ ਉਸ ਅੰਬ ਨੂੰ ਪੇਸ਼ ਕਰਦੇ ਨੇ, ਭੇਟ ਕਰਦੇ ਨੇ, ਤਾਂ ਗੁਰੂ ਸਾਹਿਬ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਤਾਂ ਤੁਹਾਡੇ ਲਈ ਪ੍ਰਸ਼ਾਦ ਸੀ, ਤੁਸੀਂ ਛਕਣਾ ਸੀ। ਤਾਂ ਭਾਈ ਕੁਰਮ ਜੀ ਉਹਨਾਂ ਨੂੰ ਦੱਸਦੇ ਨੇ ਕਿ ਮੇਰੇ ਮਨ ਦੇ ਵਿੱਚ ਭੇਟਾ ਲੈ ਕੇ ਆਉਣ ਦੀ ਇੱਛਾ ਸੀ, ਮੈਂ ਲਿਆ ਨਹੀਂ ਸਕਿਆ, ਇਹ ਅੰਬ ਨੂੰ ਤੁਸੀਂ ਭੇਟਾ ਵਜੋਂ ਸਵੀਕਾਰ ਕਰੋ। ਤਾਂ ਗੁਰੂ ਸਾਹਿਬ ਉਹ ਅੰਬ ਉਹਨਾਂ ਨੂੰ ਵਾਪਸ ਦਿੰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਇਹ ਅੰਬ ਸੱਤਵੇਂ ਜਾਮੇ ਦੇ ਵਿੱਚ ਆ ਕੇ ਤੁਹਾਡੇ ਕੋਲ ਛਕਾਂਗੇ। ਅਜਿਹਾ ਇਸ ਸਥਾਨ ਦਾ ਇਤਿਹਾਸ ਆ। ਹੁਣ ਮੈਂ ਥੋੜੀ ਜਿਹੀ ਝਲਕ ਤੁਹਾਡੀ ਮਰਾਉਣਾ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਦੀ ਸਾਹਮਣੇ ਵਾਲੇ ਪਾਸੇ ਹੀ ਸੁੰਦਰ ਇਮਾਰਤ ਬਣੀ ਹੋਈ ਆ, ਅੱਠ ਫੇਸ ਮੋਹਾਲੀ ਦੇ ਵਿੱਚ। ਬਾਕੀ ਹੁਣ ਤੁਸੀਂ ਆਪਣੀ ਵੀਡੀਓ ਦੇ ਵਿੱਚ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੀ ਮੁੱਖ ਇਮਾਰਤ ਦੇ। ਮੈਂ ਪਾਰਕਿੰਗ ਵਾਲੇ ਪਾਸੇ ਤੋਂ ਗੁਰਦੁਆਰਾ ਸਾਹਿਬ ਵੱਲ ਨੂੰ ਵਧ ਰਿਹਾ। ਬਹੁਤ ਹੀ ਵੱਡੀ ਪਾਰਕਿੰਗ ਆ ਜਿਹੜੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਤੇ ਬਣੀ ਹੋਈ ਆ, ਤੇ ਇਸੇ ਪਾਰਕਿੰਗ ਦੇ ਵਿੱਚ ਦੀ ਹੋ ਕੇ ਜਾਇਆ ਜਾਂਦਾ ਉਸ ਪਵਿੱਤਰ ਤੇ ਮਹਾਨ ਸਥਾਨ ਵੱਲ, ਜਿੱਥੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਆਉਂਦੇ ਨੇ ਤੇ ਆਪਣੇ ਭਗਤ ਨੂੰ ਤਾਰਦੇ ਨੇ ਤੇ ਜੋ ਆਪਣੀ ਸੇਵਾ ਉਹਨਾਂ ਵੱਲ ਉਹਨਾਂ ਤੋਂ ਲੈਂਦੇ ਨੇ। ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ। ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਜੋੜਾ ਘਰ, ਪ੍ਰਸ਼ਾਦ ਲਈ ਕਾਊਂਟਰ ਤੇ ਬਾਕੀ ਸਾਰੇ ਅਦਾਰਿਆਂ ਦੇ ਦਫ਼ਤਰ ਨੇ ਜਿਹੜੇ ਉਹ ਬਣੇ ਹੋਏ ਨੇ। ਬਾਕੀ ਅਗਲੇ ਹਿੱਸੇ 'ਚ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਬਾਕੀ ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਭਾਈ ਕੁਰਮ ਜਦੋਂ ਦੂਸਰੇ ਦਿਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮਿਲਦੇ ਨੇ ਤਾਂ ਗੁਰੂ ਸਾਹਿਬ ਉਹ ਅੰਬ ਉਹਨਾਂ ਨੂੰ ਦੁਬਾਰਾ ਭੇਟਾ ਦੇ ਰੂਪ 'ਚ ਦਿੰਦੇ ਨੇ ਕਿ ਅਸੀਂ ਇਹ ਅੰਬ ਤੁਹਾਡੇ ਕੋਲ ਸੱਤਵੇਂ ਜਾਮੇ 'ਚ ਆ ਕੇ ਛਕਾਂਗੇ। ਤਾਂ ਸਮਾਂ ਬੀਤਦਾ ਜਾਂਦਾ, ਸੱਤਵੇਂ ਪਾਤਸ਼ਾਹ ਦਿੱਲੀ ਵਾਲੇ ਵੱਲ ਤੋਂ ਕੁਰੂਕਸ਼ੇਤਰ ਵੱਲੋਂ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ ਤੇ ਇੱਥੇ ਇਸ ਬਾਗ ਦੇ ਵਿੱਚ ਰੁਕਦੇ ਨੇ, ਜਿਹੜਾ ਬਾਗ ਆਪਾਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਆਲੇ ਦੁਆਲੇ ਚਾਰ ਚੁਫੇਰੇ ਅੰਬਾਂ ਦੇ ਦਰਖਤ ਨੇ। ਇੱਥੇ ਰੁਕਦੇ ਨੇ ਤਾਂ ਉਹ ਭਾਈ ਕੁਰਮ ਜੀ ਨੂੰ ਮਿਲਦੇ ਨੇ। ਉਹਨਾਂ ਦੇ ਆਉਣ ਦਾ ਸਮਾਂ ਜੋ ਦੱਸਿਆ ਗਿਆ, ਪੋਹ ਮਹੀਨੇ ਦੀ ਸੰਗਰਾਂਦ ਦੱਸੀ ਗਈ ਆ। ਪੋਹ ਦੇ ਮਹੀਨੇ 'ਚ ਅੰਬ ਨਹੀਂ ਹੁੰਦੇ, ਪਰ ਗੁਰੂ ਸਾਹਿਬ ਆ ਕੇ ਜਦੋਂ ਆਪਣੇ ਭਗਤ ਤੋਂ ਅੰਬਾਂ ਦੀ ਮੰਗ ਕਰਦੇ ਨੇ ਤਾਂ ਭਾਈ ਕੁਰਮ ਜੀ ਨੇ ਜਿਹੜੇ, ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਇਸ ਸਮੇਂ ਅੰਬ ਤਾਂ ਨਹੀਂ ਹੈਗੇ, ਪਰ ਜਦੋਂ ਗੁਰੂ ਸਾਹਿਬ ਭਾਈ ਕੁਰਮ ਜੀ ਨੂੰ ਅੰਬਾਂ ਥੱਲੇ ਜਾ ਕੇ ਦੇਖਣ ਲਈ ਕਹਿੰਦੇ ਨੇ ਤਾਂ ਅੰਬ ਖਚਾ ਖਚ ਭਰੇ ਹੋਏ ਮਿਲਦੇ ਨੇ। ਅਜਿਹਾ ਵਿਰਤਾਂਤ ਇਸ ਜਗ੍ਹਾ ਦੇ ਉੱਤੇ ਵਾਪਰਦਾ ਗੁਰਦੁਆਰਾ ਸ਼੍ਰੀ ਅੰਬ ਸਾਹਿਬ 'ਚ। ਅੱਜ ਵੀ ਮੈਂ ਇਸ ਜਗ੍ਹਾ ਦੇ ਉੱਤੇ ਦਸੰਬਰ ਮਹੀਨੇ 'ਚ ਆਪਾਂ ਪੋਹ ਮਹੀਨੇ ਦੀ ਸੰਗਰਾਂਦ ਥੋੜੇ ਦਿਨਾਂ ਦੇ ਵਿੱਚ ਆਉਣੇ ਵਾਲੀ ਆ। ਜਦੋਂ ਤੁਸੀਂ ਇਹ ਵੀਡੀਓ ਦੇਖੋਗੇ ਤਾਂ ਪੋਹ ਮਹੀਨੇ ਦੀ ਸੰਗਰਾਂਦ ਦੇ ਵਿੱਚ ਥੋੜੇ ਦਿਨ ਰਹਿ ਜਾਣਗੇ। ਸਾਲ ਦੋ ਹਜ਼ਾਰ ਚੌਵੀ ਆ ਸੱਜਣੋ। ਅੱਜ ਵੀ ਇੱਥੇ ਅੰਬਾਂ ਦੇ ਦਰਖਤ ਦੇ ਉੱਤੇ ਅੰਬ ਨੇ ਜਿਹੜੇ ਬਿਲਕੁਲ ਹੀ ਸਾਫ਼ ਲੱਗੇ ਹੋਏ ਦਿਖਦੇ ਆ। ਮੈਂ ਆਪਣੀਆਂ ਅੱਖਾਂ ਨਾਲ ਦਰਸ਼ਨ ਕਰਕੇ ਆਇਆ। ਅਜਿਹਾ ਵਿਰਤਾਂਤ ਇਸ ਜਗ੍ਹਾ ਦੇ ਉੱਤੇ ਵਾਪਰਦਾ। ਬਹੁਤ ਹੀ ਮਹੱਤਵਪੂਰਨ ਜਗ੍ਹਾ, ਬਹੁਤ ਹੀ ਦੂਰੋਂ ਦਰਾਡਿਓਂ ਸੰਗਤਾਂ ਇੱਥੇ ਆਉਂਦੀਆਂ ਨੇ। ਕਾਫੀ ਸਮੇਂ ਤੋਂ ਮੈਂ ਵੀ ਗੁਰਦੁਆਰਾ ਸਾਹਿਬ 'ਚ ਸੰਗਤਾਂ ਆ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ, ਗੁਰੂ ਸਾਹਿਬ ਅੱਗੇ ਅਰਦਾਸਾਂ ਕਰ ਰਹੀਆਂ ਨੇ। ਤੇ ਬਾਕੀ ਗੁਰਦੁਆਰਾ ਸਾਹਿਬ ਬਾਰੇ ਕੁਝ ਜਾਣਕਾਰੀ ਆ ਜਿਹੜੀ ਉਹ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਆ। ਕੋਈ ਸ਼ਬਦ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਆ। ਮੈਂ ਨਾ ਬਿਲਕੁਲ ਹੀ ਮੋਹਾਲੀ ਸ਼ਹਿਰ ਦੇ ਵਿੱਚ ਆ। ਵੱਡੀਆਂ ਵੱਡੀਆਂ ਇਮਾਰਤਾਂ, ਵੱਡੇ ਵੱਡੇ ਇੱਥੇ ਮੁਨਾਰੇ ਨੇ ਜਿਹੜੇ ਬਣੇ ਹੋਏ ਆਲੇ ਦੁਆਲੇ ਦਿਖਦੇ ਨੇ। ਇੰਡਸਟਰੀਅਲ ਹੱਬ ਆ ਚੰਡੀਗੜ੍ਹ ਨੂੰ ਜਿਵੇਂ ਆਪਾਂ ਦੇਖਦੇ ਆ ਜਾਂ ਜਾਣਦੇ ਆ। ਪਰ ਇੱਥੇ ਗ੍ਰੈਂਡ ਵਾਕ ਮੋਹਾਲੀ ਵੱਲੋਂ ਨਾ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਉਹ ਕੀਤਾ ਗਿਆ। ਇੱਥੇ ਇੱਕ ਕੁਦਰਤੀ ਜੰਗਲ ਆ ਜਿਹੜਾ ਉਹ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਅਵਤਾਰ ਪੁਰਬ ਤੇ ਮੁੱਖ ਰੱਖਦੇ ਹੋਏ ਉਹਨਾਂ ਨੇ ਇੱਥੇ ਲਾਇਆ। ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਉਹ ਜਿਹੜਾ ਜੰਗਲ ਲਾਇਆ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉਹ ਦਿਖਾਉਣਾ। ਇਕੱਤੀ ਮਈ ਦੋ ਹਜ਼ਾਰ ਤੇਈ ਨੂੰ ਇਸ ਜਗ੍ਹਾ ਦੇ ਉੱਤੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ grand walk, Mohali walk, Mohali walk ਇੱਥੇ ਇੱਕ ਵੱਡਾ ਮਾਲ ਬਣਿਆ ਹੋਇਆ। ਉਹਨਾਂ ਨੇ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਕੱਤੀ ਮਈ ਦੋ ਹਜ਼ਾਰ ਤੇਈ ਨੂੰ ਸੱਤ ਹਜ਼ਾਰ ਰੁੱਖਾਂ ਦਾ ਜਿਹੜਾ ਜੰਗਲ ਆ ਇੱਥੇ ਬੜੀ ਸ਼ਰਧਾ ਨਾਲ ਲਾਇਆ। ਦਰਖਤਾਂ ਦੀ ਸਾਰੀ ਡਿਟੇਲ ਤੁਸੀਂ ਸਾਹਮਣੇ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਵੈਬਸਾਈਟ ਉਹਨਾਂ ਦੇ ਲਿੰਕ ਵੀ ਨੇ ਇਹਦੇ ਤੇ, ਫੋਨ ਨੰਬਰ ਵੀ ਨੇ। ਇਹ ਇੱਕ ਵਧੀਆ ਉਪਰਾਲਾ ਜਿਹੜਾ ਕਿਸੇ ਸੰਸਥਾ ਦੁਆਰਾ ਵਾਤਾਵਰਨ ਨੂੰ ਬਚਾਉਣ ਲਈ ਜਾਂ ਰੁੱਖਾਂ ਨੂੰ ਬਚਾਉਣ ਲਈ ਇਸ ਜਗ੍ਹਾ ਦੇ ਉੱਤੇ ਕੀਤਾ ਗਿਆ। ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਾਲੋਂ ਨਾਲ ਬਣਿਆ ਹੋਇਆ ਇਹ ਵੀ ਖਿੱਚ ਦਾ ਕੇਂਦਰ ਆ ਜੋ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ। ਇਸ ਪਾਸੇ ਜਿੱਥੇ ਤੁਸੀਂ ਸਾਹਮਣੇ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਆ ਜਿਹੜਾ ਪਲੱਸ ਟੂ ਤੱਕ ਬਣਿਆ ਹੋਇਆ। ਅੰਬਾਂ ਦੇ ਦਰਖਤ ਜਿਵੇਂ ਤੁਸੀਂ ਦੇਖ ਰਹੇ ਹੋ ਬਹੁਤ ਹੀ ਵੱਡੇ ਵੱਡੇ ਇਸ ਜਗ੍ਹਾ ਦੇ ਉੱਤੇ ਲੱਗੇ ਹੋਏ ਨੇ। ਬਿਲਕੁਲ ਹੀ ਮੋਹਾਲੀ ਦੇ ਵਿੱਚ ਆਪਾਂ ਅੱਠ ਫੇਸ ਆ ਤੇ ਉਸ ਪਾਸੇ ਬਣੀਆਂ ਹੋਈਆਂ ਨੇ ਸਰਾਵਾਂ, ਜਿਹੜੀਆਂ ਸੰਗਤਾਂ ਬਾਹਰੋਂ ਆਉਂਦੀਆਂ ਨੇ ਉਹ ਇੱਥੇ ਆ ਕੇ ਰਹਿ ਵੀ ਸਕਦੀਆਂ ਨੇ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੋਇਆ ਹੋਇਆ। ਬਾਕੀ ਗੁਰਦੁਆਰਾ ਸਾਹਿਬ ਦੇ ਜੋ ਪ੍ਰਬੰਧਕ ਨੇ ਉਹਨਾਂ ਦੀਆਂ ਰਿਹਾਇਸ਼ਾਂ ਦਾ ਉਧਰਲੇ ਪਾਸੇ ਪ੍ਰਬੰਧ ਆ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਰਦੇ ਨੇ ਮੁਲਾਜ਼ਮ। ਇਹ ਸੀ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਇਤਿਹਾਸ ਬਾਰੇ ਕੁਝ ਜਾਣਕਾਰੀ। ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ।
ਕਿਸੇ ਹੋਰ ਵਧੀਆ ਤੇ ਚੰਗੀ ਵੀਡੀਓ ਵਾਸਤੇ ਤੁਸੀਂ ਆਪਣਾ ਸੁਝਾਅ ਵੀ ਕਮੈਂਟ ਦੇ ਵਿੱਚ ਦਿਓ। ਕਿਸੇ ਇਤਿਹਾਸਕ ਸਥਾਨ ਬਾਰੇ ਜਾਂ ਕਿਸੇ ਇਤਿਹਾਸਕ ਇਮਾਰਤ ਬਾਰੇ ਤੁਸੀਂ ਕੋਈ ਜਾਣਕਾਰੀ ਆ ਜਿਹੜੀ ਉਹ ਸਾਂਝੀ ਕਰਨੀ ਹੋਵੇ ਜਾਂ ਮੈਂ ਤੁਹਾਡੇ ਨਾਲ ਸਾਂਝੀ ਕਰ ਪਾਵਾਂ, ਵੀਡੀਓ ਬਣਾ ਪਾਵਾਂ, ਅਜਿਹੀ ਜਗ੍ਹਾ ਦੀ ਤੁਸੀਂ ਰეკਮੈਂਡੇਸ਼ਨ ਜ਼ਰੂਰ ਦਿਓ। ਬਾਕੀ ਇਸ ਜਗ੍ਹਾ ਦੇ ਉੱਤੇ ਆਪਣਾ ਐਕਸਪੀਰੀਅੰਸ ਜੋ ਸੀ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਪਹਿਲੇ ਭਾਗ 'ਚ ਵੀ ਸਾਂਝਾ ਕੀਤਾ ਸੀ। ਕੋਈ ਬਹੁਤਾ ਵਧੀਆ ਐਕਸਪੀਰੀਅੰਸ ਪ੍ਰਬੰਧਕਾਂ ਵੱਲੋਂ ਨਹੀਂ ਮਿਲਿਆ, ਕਿਉਂਕਿ ਉਹਨਾਂ ਨੇ ਆਪਾਂ ਨੂੰ ਵੀਡੀਓ ਫਿਲਮਾਉਣ ਤੋਂ ਰੋਕ ਦਿੱਤਾ ਗਿਆ। ਵੈਸੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਸੀ ਵੀ ਮਰਿਆਦਾ ਅਨੁਸਾਰ ਹੀ ਜੋ ਹੈ ਆਪਾਂ ਕਰਾਂਗੇ, ਪਰ ਫਿਰ ਵੀ ਉਹਨਾਂ ਨੇ ਕੁਝ ਹਾਇਰ ਅਥਾਰਟੀਜ਼ ਦਾ ਮੈਨੂੰ ਦਿੱਤਾ ਜੋ ਵੀ ਉਹਨਾਂ ਦਾ ਪੈਮਾਨਾ ਸੀ, ਇਸ ਚੀਜ਼ ਤੋਂ ਮਨ ਨੂੰ ਥੋੜੀ ਠੇਸ ਪਹੁੰਚੀ ਆ। ਬਾਕੀ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜਲਦੀ ਮਿਲਾਂਗੇ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਜ਼ਰੂਰ ਕਰਿਓ। ਧੰਨਵਾਦ।